ਕੱਲ ਜਦੋਂ ਕਵੀ ਦਰਬਾਰ ਹੋ ਰਿਹਾ ਸੀ ਤਾਂ ਇੱਕ ਕਵੀ ਨੇ ਗੱਲ ਕੀਤੀ, ਉਹਦਾ ਜਿਸਟ ਹੈ, ਮੇਰੇ ਪੂਰਾ ਸ਼ੇਰ ਨਹੀਂ ਯਾਦ ਉਹਦਾ, ਕਿ ਸੱਤ ਬੈਂਡਾਂ ਵਾਲੀ ਲੂਣਾ ਸਲਮਾਨ ਲੱਭਦੀ ਫਿਰਦੀ ਹੈ, ਕਿ ਸੱਤ ਬੈਂਡਾਂ ਵਾਲੀ ਲੂਣਾ ਸਲਮਾਨ ਲੱਭਦੀ ਫਿਰਦੀ ਹੈ, ਜਿਸ ਦੇ ਸਹਾਰੇ PR ਕਰਵਾ ਸਕੇ। ਬਹੁਤ ਹੀ ਸੱਚ ਦੇ ਨੇੜੇ ਦੀ ਗੱਲ ਸੀ। ਪ੍ਰਵਾਸ ਅੱਜ ਤੋਂ ਨਹੀਂ ਚੱਲਿਆ, ਮੁੱਢ ਕਦੀਮ ਤੋਂ ਚੱਲਿਆ ਆ ਰਿਹਾ ਹੈ। ਜਿਨ੍ਹਾਂ ਦੋਸਤਾਂ ਨੇ ਗੰਗਾ ਤੇ ਵਾਸਤਾਇਨ ਦੀ ਗੰਗਾ ਤੋਂ ਗੰਗਾ ਟੂ ਵੋਲਗਾ ਪੜ੍ਹੀ ਹੈ, ਪੰਜਾਬੀ 'ਚ ਵੀ ਉਹਦਾ ਅਨੁਵਾਦ ਹੈ, ਜੇ ਨਹੀਂ ਪੜ੍ਹੀ ਤਾਂ ਪੜ੍ਹਿਓ, ਬਹੁਤ ਸਾਰੇ ਸ਼ੰਕੇ ਦੂਰ ਹੋ ਜਾਣਗੇ ਕਿ ਪ੍ਰਵਾਸ ਕੋਈ ਏਦਾਂ ਦੀ ਗੱਲ ਨਹੀਂ ਹੈ, ਮੁੱਢ ਤੋਂ ਹੀ ਚੱਲਿਆ ਆਇਆ ਹੈ। ਮੇਰੀ ਜਸਵੰਤ ਸਿੰਘ ਕਮਲ ਜੀ ਪਿੱਛੇ ਜੇ ਗਏ, ਹੁਣ ਸਵਰਗ 'ਚ ਹੈ, ਪਤਾ ਨਹੀਂ ਕਿੱਥੇ, ਕਿਉਂਕਿ ਉਹ ਕਿਤੇ ਇੱਕ ਜਗ੍ਹਾ ਤਾਂ ਖੜਦੇ ਨਹੀਂ ਸਨ, ਵਿਚਾਰਧਾਰਕ ਤੌਰ ਤੇ ਵੀ ਤੇ ਉੱਦਾਂ ਵੀ। ਉਹਨਾਂ ਨੇ ਗੱਲ ਕੀਤੀ ਜਾਂ ਆਮ ਤੌਰ ਤੇ ਉਹ ਯੂਪੀ ਸੀਪੀ ਬਿਹਾਰ ਤੋਂ ਆਉਣ ਵਾਲੇ ਕਾਮਿਆਂ ਦੇ ਬਾਰੇ ਕਿੰਤੂ ਪਰੰਤੂ ਕਰਦੇ ਰਹਿੰਦੇ ਸਨ। ਤਾਂ ਮੇਰਾ ਉਹਨਾਂ ਨੂੰ ਇਹ ਸਵਾਲ ਸੀ ਕਿ ਕਮਲ ਜੀ, ਤੁਸੀਂ ਦਾਨਸ਼ਵਰ ਹੋ, ਉੱਥੇ ਤੁਸੀਂ ਪ੍ਰਵਾਸੀਆਂ ਨੂੰ ਗਾਲਾਂ ਕੱਢੀ ਜਾਂਦੇ ਹੋ, ਉਹ ਸਾਡੇ ਨਾਲੋਂ ਬਿਹਤਰ ਨੇ, ਘੱਟ ਤੋਂ ਘੱਟ ਆਪਣੇ ਦੇਸ਼ ਦੇ ਅੰਦਰ ਪ੍ਰਵਾਸੀ ਤਾਂ ਹਨ, ਆਪਣੇ ਦੇਸ਼ ਦੇ ਅੰਦਰ ਭਈਏ ਤਾਂ ਹਨ। ਅਸੀਂ ਤਾਂ ਦੂਜੇ ਦੇਸ਼ ਤੋਂ ਦੂਜੇ ਦੇਸ਼ ਤੋਂ ਭਈਏ ਆ ਤੇ ਸਾਡੇ ਤੁਸੀਂ ਪਕੌੜੇ ਖਾਈ ਜਾਂਦੇ ਹੋ। ਇਸੇ ਤਰ੍ਹਾਂ ਹੀ ਬਲਦੇਵ ਸੜਕਨਾਮਾ ਤੇ ਗੁਰਪਾਲ ਸੰਧੂ ਪੰਜਾਬ ਯੂਨੀਵਰਸਿਟੀ ਹੈ, ਉਹਨਾਂ ਨੂੰ ਡਾਇਸਪੋਰੀਆ ਹੋਇਆ ਹੋਇਆ ਹੈ, ਜਿੱਥੇ ਵੀ ਡਾਇਸਪੋਰੀਆ, ਡਾਇਸਪੋਰੀਆ, ਡਾਇਸਪੋਰੀਆ। ਉਹਨਾਂ ਨੂੰ ਵੀ ਮੇਰਾ ਇੱਕ ਸਵਾਲ ਹੈ, ਜਾਂ ਮੈਂ ਉਹਨਾਂ ਨੂੰ ਕੀਤਾ, ਮੇਰੇ ਸਾਹਮਣੇ ਹੋਈ ਹੈ, ਕਿ ਤੁਸੀਂ ਸਾਨੂੰ ਪ੍ਰਵਾਸੀ ਪ੍ਰਵਾਸੀ ਜਾਂ ਉੱਥੇ ਬਾਹਰ ਨਿਕਲਣ ਵਾਲੇ, ਬਾਹਰ ਜਾਣ ਵਾਲਿਆਂ ਨੂੰ ਪ੍ਰਵਾਸੀ ਪ੍ਰਵਾਸੀ ਕਰੀ ਜਾਂਦੇ ਹੋ। ਤੁਸੀਂ ਚੱਲੋ ਕੈਨੇਡਾ, ਜਿੱਥੇ ਤੁਸੀਂ ਕੰਮ ਕਰਦੇ ਰਹੇ ਹੋ, ਤੇ ਮੈਂ ਚੱਲਦਾ ਲੰਡਨ ਤੋਂ ਜਲੰਧਰ, ਕਿਹੜਾ ਪਹਿਲਾਂ ਪਹੁੰਚਦਾ? ਤੁਸੀਂ ਪ੍ਰਵਾਸੀ, ਤੁਸੀਂ ਨਹੀਂ ਪਹੁੰਚ ਸਕਦੇ। ਤੁਸੀਂ ਪ੍ਰਵਾਸੀ ਹੋ ਕਲਕੱਤੇ ਜਾਣ ਵਾਲੇ, ਦਿੱਲੀ ਜਾਣ ਵਾਲੇ ਜਾਂ ਕੋਚੀਨ ਜਾਣ ਵਾਲੇ, ਕਿ ਅਸੀਂ ਲੰਡਨ ਤੋਂ ਆਉਣ ਵਾਲੇ ਪ੍ਰਵਾਸੀ ਹਾਂ ਜੋ ਤੁਹਾਡੇ ਨਾਲੋਂ ਪਹਿਲਾਂ ਜਲੰਧਰ ਪਹੁੰਚ ਜਾਂਦੇ। ਸੋ ਪ੍ਰਵਾਸ ਨਾਂ ਦੀ ਜਾਂ ਗਲੋਬਲਾਈਜੇਸ਼ਨ ਜਿਸ ਤਰ੍ਹਾਂ ਨਾਲ ਗੱਲ ਕੀਤੀ, ਬਹੁਤ ਸਭ ਕੁਝ ਸੁੰਗੜਦਾ ਜਾ ਰਿਹਾ। ਮੈਂ ਬੈਠਾ ਸੋਚ ਰਿਹਾ ਸੀ, ਮੇਰੇ ਪੜਦਾਦੇ ਦਾਦੇ ਪੜਦਾਦਿਆਂ ਦਾ ਪਿੰਡ ਸੁਰ ਸਿੰਘ ਵਾਲਾ, ਉੱਥੋਂ ਮਧੀਰ ਪਿੰਡ ਗਏ, ਮਧੀਰ ਤੋਂ ਜਾ ਕੇ ਅਸੀਂ ਆਪਣੇ ਦੋ ਪਿੰਡ ਬੰਨੇ। ਵਰਿਆਮ ਸੰਧੂ ਸਾਡੇ ਪਿੰਡਾਂ ਵੱਲ ਚਿਰਾਗ ਢਾਣੀ ਦਾ ਰਹਿਣ ਵਾਲਾ ਇੱਧਰ ਆ ਗਿਆ, ਇਹਨੂੰ ਕੀ ਕਹੋਗੇ? ਇਹ ਆਪਣੇ ਆਪ ਚ ਇੱਕ ਪ੍ਰਵਾਸ ਦੀ। ਸੋ ਹੁਣ ਮੈਂ ਗੱਲ ਕਰਦਾ ਹਾਂ ਨਵੀਂ ਪੀੜ੍ਹੀ ਨਾਲ।
ਕਿਉਂਕਿ ਜ਼ਿਕਰ ਕੀਤਾ ਗਿਆ ਹੈ ਵਿਸ਼ੇ ਦੇ ਵਿੱਚ, ਜ਼ਰੂਰ ਜਾਓ, ਜੰਮ ਜੰਮ ਜਾਓ, ਪਰ ਮੁੱਢਲੇ ਤੌਰ ਤੇ ਤਿੰਨ ਗੱਲਾਂ ਦਾ ਖਿਆਲ ਰੱਖੋ। ਨੰਬਰ 1, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਢਾਡੀ ਵਾਰਾਂ ਗਾਉਣ ਵਾਲੇ ਹੁੰਦੇ ਨਾ, ਉਹਨਾਂ ਦੀ ਜ਼ਬਾਨ ਸੱਤ ਵਲ ਖਾਣੀ ਚਾਹੀਦੀ ਹੈ। ਜੇ ਤੁਹਾਡੇ ਚੋਂ ਕਿਸੇ ਨੇ ਪ੍ਰਵਾਸ ਜਾਣਾ, ਤੁਹਾਡਾ ਦਿਮਾਗ, ਤੁਹਾਡਾ ਜ਼ਿਹਨ ਸੱਤ ਵਲ ਖਾਣੇ ਚਾਹੀਦਾ ਹੈ ਜ਼ਿਹਨੀ ਪੱਧਰ ਤੇ ਤੁਸੀਂ, ਕਿਉਂਕਿ ਉਹਨਾਂ ਦਾ ਵਾਹ ਉੱਥੇ ਜਾ ਕੇ ਤੁਹਾਡਾ ਉਹਨਾਂ ਨਾਲ ਪੈਣਾ ਜਿਹੜੇ ਅਸੀਂ ਜੰਮ ਜੰਮ ਕੇ ਰੱਖੇ ਹੋਏ ਆ, ਉਹਨਾਂ ਤੁਹਾਡੇ ਪੈਰ ਸੌਖੇ ਨਹੀਂ ਲੱਗਣ ਦੇਣੇ। ਨੰਬਰ 2, ਘੱਟ ਤੋਂ ਘੱਟ ਤੁਹਾਡੇ ਪਾਸ ਤੁਹਾਨੂੰ ਸਾਂਭਣ ਵਾਲਾ ਉੱਥੇ 2.5-3 ਸਾਲ ਤੁਹਾਡਾ ਕੋਈ ਨਿਗਦਾ ਹੋਣਾ ਚਾਹੀਦਾ ਹੈ। ਪਰ ਮੈਂ ਇੱਕ ਗੱਲ ਦੱਸ ਦਿਆਂ ਕਿ ਉੱਥੇ 2.5 ਦਿਨ ਵੀ ਸਾਂਭਣ ਵਾਲਾ ਹੈ ਨਹੀਂ। ਇਸ ਜ਼ੋਰ ਤੇ ਕਿਤੇ ਚਲੇ ਨਾ ਜਾਵੇ ਕਿ ਮੇਰੇ ਚਾਚੇ ਦਾ ਪੁੱਤ ਰਹਿੰਦਾ ਹੈ। ਤੀਜੀ ਗੱਲ, ਤੁਹਾਡੇ ਜਾਂ ਸਾਡੇ ਜਾਂ ਜਿਸ ਨੇ ਵੀ ਜਾਣਾ ਹੈ, ਉਹਦੇ ਪਿਓ ਦੇ ਖੀਸੇ ਦੀ ਲੰਬਾਈ ਕੁਝ ਲੰਬੀ ਹੋਣੀ ਚਾਹੀਦੀ। ਘੱਟ ਤੋਂ ਘੱਟ, ਜ਼ਿਆਦਾ ਨਹੀਂ ਤਾਂ 1 ਲੱਖ ਰੁਪਈਆ ਇੱਕ ਮਹੀਨਾ 3 ਸਾਲ ਵਾਸਤੇ ਤੁਹਾਡੇ ਉੱਪਰ ਖਰਚ ਸਕਦਾ ਹੋਵੇ ਤੇ ਤੁਸੀਂ ਉੱਥੇ ਮਿਹਨਤ ਕਰਕੇ ਆਪਣੇ ਪੈਰ ਲਾ ਸਕਦੇ ਹੋਵੋ। ਇਸ ਤੋਂ ਜ਼ਿਆਦਾ ਮੈਂ ਹੋਰ ਕੁਝ ਨਹੀਂ ਕਹਿਣਾ। ਜੇ ਜਾਣਾ ਹੈ, ਪਰ ਜੇ ਕੋਈ ਜ਼ਮੀਨਾਂ ਵੇਚ ਕੇ ਜਾਂ ਦੂਸਰੇ ਤੀਸਰੇ ਤਾਂ ਇੱਧਰ ਉੱਧਰ ਕਰਕੇ ਇਸ ਆਸ ਤੇ ਮਾਂ ਪਿਓ ਭੇਜਦਾ ਹੈ ਕਿ ਤੁਸੀਂ ਕਮਾ ਕੇ ਉਹਦੇ ਇੱਥੇ ਕਰਜ਼ੇ ਲਾਓਗੇ, ਬੈਂਕਾਂ ਦੇ ਲੋਨ ਲਾਓਗੇ, ਗਹਿਣੇ ਪਈਆਂ ਜ਼ਮੀਨਾਂ ਛਡਾਓਗੇ, ਤਾਂ ਉਸ ਨਾਲੋਂ ਬਿਹਤਰ ਹੈ ਕਿ ਆਪਣੇ ਮਾਂ ਪਿਓ ਨੂੰ ਖੁਦਕੁਸ਼ੀ ਕਰਨ ਤੇ ਜਾਂ ਆਪ ਉੱਥੇ ਜਾ ਕੇ ਮਰਨ ਤੋਂ ਗੁਰੇਜ਼ ਕਰੋ। ਹੁਣ ਨਵੀਂ ਪੀੜ੍ਹੀ ਦੀ ਤਰਾਸਦੀ, ਉੱਥੇ ਚਲੇ ਜਾਂਦੇ ਹੋ, ਆਮ ਤੌਰ ਤੇ ਇਹ ਹੈ, ਬੁਰਾ ਹੁੰਦਾ ਹੈ ਜੀ, ਬੁਰਾ ਹੁੰਦਾ ਹੈ। ਬੁਰਾ ਹੋਰ ਕੋਈ ਨਹੀਂ ਕਰਦਾ, ਅਸੀਂ ਆ। ਸਾਡੇ ਜਿਹੜੇ ਉੱਥੇ ਨੇ, ਗੋਰਾ ਨਹੀਂ ਕਰਦਾ, ਹੋਰ ਕਿਸੇ ਕੰਟਰੀ ਦਾ ਸਿਟੀਜ਼ਨ ਨਹੀਂ ਕਰਦਾ, ਉੱਥੋਂ ਦਾ ਹੋਰ ਬਿਜ਼ਨਸ ਨਹੀਂ ਕਰਦਾ। ਜਿਹੜੇ ਅਸੀਂ ਪੰਜਾਬੀ, ਮੈਂ ਸ਼ਾਮਲ ਹੋ ਸਕਦਾ ਉਹਨਾਂ 'ਚ। ਜੇ ਮੇਰੇ ਕੋਲ ਟਾਈਮ ਨਹੀਂ ਹੈ, ਨਹੀਂ ਮੈਂ ਦੱਸਦਾ ਕਿ ਮੈਂ ਵੀ ਐਕਸਪਲੋਇਟੇਸ਼ਨ ਕੀਤੀ ਹੈ ਜੋ ਨੌਜਵਾਨ ਬੱਚਿਆਂ ਦੀ ਪੋਲੀਟੀਕਲ, ਕਿਉਂਕਿ ਬੇਸਿਕਲੀ ਮੈਂ ਪੋਲੀਟੀਕਲ ਐਨੀਮਲ ਹਾਂ। ਤਾਂ ਗੱਲ ਕਰ ਰਿਹਾ ਸੀ ਕਿ ਉੱਥੇ ਸਾਡੇ ਲੋਕ ਸਭ ਤੁਹਾਨੂੰ ਐਕਸਪਲੋਇਟ ਕਰਦੇ ਨੇ। Beware from that.
ਜਦੋਂ ਮੈਂ ਕਿਹਾ ਕਿ ਮੈਂ ਪੋਲੀਟੀਕਲ ਐਨੀਮਲ ਹਾਂ, ਮੈਂ ਤਾਂ ਹੀ ਗੱਲਾਂ ਕਰ ਰਿਹਾ ਹਾਂ ਕਿ ਮੈਂ ਇਹਨਾਂ ਗੱਲਾਂ ਨੂੰ ਬਹੁਤ ਨਜ਼ਦੀਕੀ ਦੇਖਿਆ ਹੈ। ਮੈਂ 4 ਵਾਰ ਉੱਥੇ ਕਾਉਂਸਲਰ ਜਿੱਤਿਆ ਹਾਂ, ਜਿਸ ਨੂੰ ਤੁਸੀਂ ਇੱਥੇ ਐਮਐਲਏ ਕਹਿੰਦੇ ਹੋ। ਮੇਰੀ ਬੇਟੀ 2 ਵਾਰ ਕਾਉਂਸਲਰ ਬਣੀ ਹੈ, ਜਿਸ ਨੂੰ ਤੁਸੀਂ ਇੱਥੇ ਐਮਐਲਏ ਕਹਿੰਦੇ ਹੋ। ਸਾਡਾ ਢਿੱਡ ਭਰਿਆ ਪਿਆ ਹੈ ਇੱਥੋਂ ਜਿਹੜੇ ਬੱਚੇ ਜਾ ਕੇ ਉੱਥੇ ਜਾਂਦੇ ਨੇ ਤੇ ਉਹਨਾਂ ਦੀਆਂ ਸ਼ਿਕਾਇਤਾਂ ਸੁਣ ਸੁਣ ਕੇ, ਉਹਨਾਂ ਨਾਲ ਹੁੰਦੀਆਂ ਜ਼ਿਆਦਤੀਆਂ ਨਾਲ। ਸਾਡੇ ਇੱਥੇ ਜਿਹੜੇ ਬਿੱਲੀਆਂ ਜਿਹੀਆਂ ਅੱਖਾਂ ਵਾਲੇ ਬਹੁਤ ਸਾਰੇ ਆ ਜਾਂਦੇ ਨੇ, ਜਰਾਬਾਂ ਵੰਡਦੇ ਫਿਰਦੇ ਆ ਸਕੂਲਾਂ ਦੇ ਵਿੱਚ, ਕੈਂਸਰ ਦੇ ਕੈਂਪ ਲਾਉਂਦੇ ਫਿਰਦੇ ਆ, ਮੈਨੂੰ ਕੋਈ ਇਸ ਵਿੱਚ ਗੁਰੇਜ਼ ਨਹੀਂ। ਉਹਨਾਂ ਨਾਲ ਜੁੱਤੀਆਂ ਵੰਡਦੇ ਫਿਰਦੇ ਆ ਸਕੂਲਾਂ ਦੇ ਵਿੱਚ, ਉਹਨਾਂ ਨਾਲ ਸਾਡਾ ਉੱਥੇ ਸਾਡੇ ਵਰਗੇ ਲੋਕਾਂ ਦਾ ਟਾਕਰਾ ਹੁੰਦਾ ਹੈ। ਇਸ ਤੋਂ ਅੱਗੇ ਕਈ ਲੋਕਾਂ ਦੇ ਗਲਤ ਫਹਿਮੀ ਹੈ ਕਿ ਜੇ ਗੁਰਦੁਆਰੇ ਨਾ ਹੋਣ ਉੱਥੇ ਤਾਂ ਸਾਡੇ ਬੱਚੇ ਭੁੱਖੇ ਮਰ ਜਾਣ, ਲੰਗਰ ਹੀ ਲੰਗਰ ਹੈ। ਨਹੀਂ, ਉਹੀ ਲੋਕ, ਮੈਂ ਆਪਣੇ ਲੰਡਨ ਦੇ ਤੀਜੇ ਨੰਬਰ ਤੇ ਗੁਰਦੁਆਰੇ ਦਾ ਟਰਸਟੀ ਹਾਂ, ਉਹ ਜਿਹੜੇ ਆ ਕੇ ਇੱਥੇ ਨੈਤਿਕਤਾ ਦੇ ਭਾਸ਼ਣ ਦਿੰਦੇ ਨੇ ਤੁਹਾਨੂੰ, ਉਹ ਉੱਥੇ ਬੱਚਿਆਂ ਨੂੰ ਗੁਰਦੁਆਰੇ ਤੋਂ ਰੋਟੀ ਖਾਣ ਤੋਂ ਰੋਕਦੇ ਨੇ ਕਿ ਰੋਜ਼-ਰੋਜ਼ ਮੂੰਹ ਚੱਕ ਕੇ ਆ ਜਾਂਦੇ ਹੋ। ਸੋ ਇੰਨੀ ਕੋਈ ਤੁਹਾਡੇ ਲਈ ਸੌਖੀ ਗੱਲ ਨਹੀਂ ਹੈ, ਇਹ ਤੁਹਾਡੀ ਇੱਕ ਤਰ੍ਹਾਂ ਦੀ ਤਰਾਸਦੀ ਹੈ। ਪਿੱਛੇ ਜਿਹੇ 3 ਬੱਚੇ ਮਾਰੇ ਗਏ ਕੈਨੇਡਾ 'ਚ। ਤੁਸੀਂ ਕੀ ਗੈਂਗ ਸਿਸਟਮ ਸੁਣਦੇ ਹੋ ਜਾਂ ਫਿਲੀਪੀਨ ਦੇ ਵਿੱਚ ਫ੍ਰੈਂਚ ਕੰਪਨੀਆਂ, ਉਹ ਸਾਡੇ ਹੀ ਲੋਕ ਨੇ ਜਿਹੜੇ ਫ੍ਰੈਂਚ ਕੰਪਨੀਆਂ, ਡਰੱਗ ਸਿਸਟਮ ਸਭ ਕੁਝ ਉੱਥੇ ਚਲਾਉਂਦੇ ਨੇ ਤੇ ਸਾਡੇ ਨੌਜਵਾਨ ਬੱਚਿਆਂ ਨੂੰ ਉੱਥੇ ਵਰਤਦੇ ਨੇ। ਆ ਪਿਛਲੇ 2 ਮਹੀਨੇ ਪਹਿਲਾਂ ਮੇਰੇ ਇੰਗਲੈਂਡ ਦੇ ਅੰਦਰ ਮੇਰੇ ਆਪਣੇ ਸ਼ਹਿਰ ਤੋਂ ਥੋੜੀ ਦੂਰ 3 ਬੱਚੇ ਮਰੇ ਨੇ। ਆਖਰ ਦੇ ਵਿੱਚ ਗੱਲ ਕੀ ਨਿਕਲੀ ਹੈ ਕਿ ਉੱਥੋਂ ਦਾ ਇੱਕ ਬਹੁਤ ਵੱਡਾ ਬਿਲਡਰ, ਉਸ ਨੇ ਪੈਸੇ ਸਾਡੇ ਨੌਜਵਾਨਾਂ ਨੂੰ ਪੈਸੇ ਦੇਣ ਦੀ ਥਾਂ 2 ਗਰੁੱਪਾਂ 'ਚ ਲੜਾਈ ਕਰਵਾ ਦਿੱਤੀ। ਉਹਦੇ ਵਿੱਚੋਂ ਕੀ ਰਿਜ਼ਲਟ ਨਿਕਲਿਆ? ਇੱਥੋਂ 3 ਮਾਵਾਂ ਦੇ ਪੁੱਤ ਗਏ ਹੋਏ। ਹੁਣ ਤੁਸੀਂ ਕਹੋਗੇ, ਮੈਂ ਇੱਕ ਗੱਲ ਛੋਟੀ ਜਿਹੀ ਕਰਨ ਲੱਗਾ ਕਿ ਕਾਰਨ ਬੇਰੁਜ਼ਗਾਰੀ, ਹੋਰ ਕਾਰਨ ਬਹੁਤ ਸਾਹਮਣੇ ਆਏ, ਬਿਲਕੁਲ ਠੀਕ ਹੈ, ਪਰ ਸਾਡੇ ਆਪਣੇ ਮਫਾਦੀ ਕਾਰਨ ਵੀ ਹਨ। ਬਹੁਤ ਸਾਰਿਆਂ ਦੇ ਜ਼ਿਹਨ ਵਿੱਚ ਫਸਿਆ ਹੋਇਆ ਹੈ ਕਿ ਧੀ ਦੇ ਨਾਂ ਤੇ ਪੀਆਰ ਲਵਾ ਕੇ ਸਾਰਾ ਟੱਬਰ ਚਲਾ ਜਾਊਗਾ ਜਾਂ ਸਾਡਾ ਵੱਡਾ ਮੁੰਡਾ ਕਿਤੇ ਸੈਟਲ ਹੋ ਜਾਏਗਾ। ਦੂਸਰਾ, ਸਮਾਜੀ ਰੁਤਬਾ ਲੈਣ ਵਾਸਤੇ ਕਿ ਜੀ ਫਲਾਣੇ ਦਾ ਮੁੰਡਾ ਜਾਂ ਕੁੜੀ ਕਿੱਥੇ ਕੈਨੇਡਾ ਗਏ ਹੋਏ ਆ, ਉਹ ਤਾਂ ਜੀ ਉੱਥੇ ਲੰਡਨ ਚ ਵਲੈਤੀਏ ਬਣ ਗਏ ਆ। ਇੱਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ, ਇਹਨਾਂ ਵੱਲ ਵੀ ਧਿਆਨ ਦੇਣ ਦੀ, ਉਹਦੇ ਨਾਲ ਸਾਡੇ ਨਾਲ ਬਹੁਤ ਵੱਡਾ ਧੋਖਾ ਹੁੰਦਾ, ਖਾਸ ਕਰਕੇ ਸਾਡੇ ਸਿਸਟਮ ਚੋਂ, ਸਾਡੀਆਂ ਸਰਕਾਰਾਂ ਤੋਂ। ਬਲੇਮ ਅਸੀਂ ਕਈ ਦਫਾ ਟਰੈਵਲ ਏਜੰਟਾਂ ਤੇ ਲਾ ਦਿੰਦੇ ਹਾਂ। ਜਦੋਂ ਤੁਸੀਂ ਬਲੇਮ ਲਾਉਂਦੇ ਹੋ ਤਾਂ ਉਹਨਾਂ ਦੇ ਨੱਥ ਕਿਉਂ ਨਹੀਂ ਪਾਉਂਦੇ?
ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਉਹਨਾਂ ਨੂੰ ਬੰਦੇਜ ਕਿਉਂ ਨਹੀਂ ਕਰਦਾ? ਇਸ ਦੇ ਨਾਲ ਨਾਲ ਮੈਂ ਬਹੁਤ ਹੋਰ ਕਹਿਣਾ ਚਾਹੁੰਦਾ, ਪਰ ਮੈਨੂੰ ਲੱਗਦਾ ਮੈਂ ਨਹੀਂ ਹਟਦਾ। ਹੁਣ ਤੁਸੀਂ ਪੁੱਛੋਗੇ ਕਿ ਇੰਨਾ ਬੋਲੀ ਜਾਣਾ, ਹੱਲ ਕੀ ਹੈ? ਸਤੀਸ਼ ਵਰਮਾ ਜੀ ਇੱਥੇ ਬੈਠੇ ਸਨ, ਉਹ ਆਪਣੇ ਲੇਖਾਂ ਦੇ ਵਿੱਚ ਹੱਲ ਹੀ ਹੱਲ ਦੱਸੀ ਜਾਂਦੇ ਨੇ। ਐਸ ਐਸ ਜੌਹਲ ਸਾਹਿਬ ਨੇ ਹੱਲ ਹੀ ਹੱਲ ਦੱਸੀ ਜਾਂਦੇ ਨੇ। ਉਹਨਾਂ ਹੱਲਾਂ ਦੇ ਉੱਤੇ ਕੋਈ ਅਮਲ ਕਰਦਾ? ਕਰਨਾ ਕਿਸ ਨੇ ਹੈ? ਜਿਸ ਦੀਆਂ ਜਿਹੜੀਆਂ ਸਰਕਾਰਾਂ ਜਿਹੜੇ ਲੋਕਾਂ ਨੂੰ ਫੈਸਲਾ ਕਰੂ ਕਮੇਟੀਆਂ ਦੇ ਵਿੱਚ ਤੁਸੀਂ ਚੁਣ ਕੇ ਭੇਜਦੇ ਹੋ। ਆਪਣੇ ਆਪ ਨੂੰ ਗੁਨਾਹਗਾਰ ਸਮਝੋ। ਇਹਦੇ ਨਾਲ ਮੈਂ ਇੱਕ ਸੁਝਾਅ ਦਿੰਦਾ ਹਾਂ, ਛੋਟਾ ਜਿਹਾ ਸੁਝਾਅ ਹੈ, ਕਰਵਾ ਲਓ ਸਾਰੇ, ਜਿੰਦਾਬਾਦ ਮੁਰਦਾਬਾਦ ਕਰਦੇ ਚੱਲੀਏ, ਮੈਂ ਵੀ ਚੱਲੂੰਗਾ। ਸਿਰਫ ਤੇ ਸਿਰਫ ਅੰਮ੍ਰਿਤਸਰ ਏਅਰਪੋਰਟ ਨੂੰ ਕਾਰਗੋ ਬਣਾ ਦਿਓ। ਸਿਰਫ ਪੰਜਾਬ ਦੀ ਸਿਰਫ ਸਬਜ਼ੀ ਬਾਹਰਲੇ ਮੁਲਕਾਂ 'ਚ ਭੇਜਣੀ ਸ਼ੁਰੂ ਕਰ ਦਿਓ। ਬਹੁਤ ਮਸਲੇ, ਪਾਣੀ ਦਾ ਮਸਲਾ, ਖੁਦਕਸ਼ੀ ਦਾ ਮਸਲਾ, ਇਹ ਉਹ ਸਭ ਹੱਲ ਹੋ ਜਾਣਗੇ। ਕਿਉਂ ਨਹੀਂ ਮੰਨਦੇ, ਕਿਉਂ ਨਹੀਂ ਕਰਦੇ? ਕਿਉਂਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ, ਜਾਂ ਤੁਸੀਂ ਆਪ ਪੋਲਿਟਿਕਸ ਦੇ ਵਿੱਚ ਸ਼ਿਰਕਤ ਨਹੀਂ ਕਰਦੇ, ਜਾਂ ਮੈਂ ਤਾਂ ਇਹ ਕਹੂੰਗਾ ਕਿ ਤੁਸੀਂ ਡਰਦੇ ਹੋ। ਪੋਲਿਟਿਕਸ ਤੁਹਾਡੀ ਕਿਚਨ ਵਾਲੀ ਹਲਦੀ ਚ ਆਈ ਖੜੀ ਹੈ ਤੇ ਤੁਸੀਂ ਅਜੇ ਵੋਟ ਪਾਉਣ ਨਹੀਂ ਜਾਂਦੇ। ਅਸੀਂ ਗੁਨਾਹਗਾਰ।